ਜੇ ਸਾਨੂੰ ਕਿਸੇ ਦੇ ਜਨੇਊ ਉਤਰਦਿਆਂ ਹੋਇਆਂ ਸਾਡੇ ਮਨ ਅੰਦਰ ਕੋਈ ਪੀੜਾ ਨਹੀਂ ਹੋ ਰਹੀ, ਕਿਸੇ ਦੇ ਗੁਰੂਦੁਆਰੇ ਢਾਉਂਦਿਆਂ ਹੋਇਆਂ ਸਾਡੇ ਅੰਦਰ ਨੂੰ ਕੋਈ ਪੀੜਾ ਨਹੀਂ ਹੋ ਰਹੀ, ਤੇ ਸਮਝ ਲਓ ਅਸੀਂ ਰਾਮ ਦੇ ਭਗਤ ਨਹੀਂ, ਅਸੀਂ ਖੁਦਾ ਦੇ ਸੇਵਕ ਨਹੀਂ। ਗੁਰੂ ਦਾਤਾ ਜੀ ਆਖਦੇ ਨੇ, ਜਨਮ ਕਾਰਥ ਕੀ? ਜੋ ਕੁਝ ਵੀ ਖੱਟਿਆ ਉਹਦੇ ਵਿੱਚੋਂ ਤੇ ਕੁਝ ਪ੍ਰਾਪਤੀ ਨਹੀਂ ਹੋਈ। ਫਿਰ ਹਜ਼ੂਰ ਜੀ ਆਖਦੇ ਨੇ, ਕਹੋ ਨਾਨਕ, ਨਾਨਕ ਆਖਦਾ ਪਿਆ, ਸੁਨ ਰੇ ਮਨਾ, ਹੇ ਮੇਰੇ ਮਨ ਤੂੰ ਸੁਣ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਹੇ ਮੇਰੇ ਮਨ, ਤੂੰ ਪਰਮਾਤਮਾ ਨੂੰ ਇਦਾਂ ਚੇਤੇ ਕਰ। ਇਹਦਾ ਮਤਲਬ ਜਦੋਂ ਕੋਈ ਕਿਸੇ ਬੰਦੇ ਨੂੰ ਕੰਮ ਸੌਂਪਿਆ ਜਾਵੇ ਕਰਨ ਦੇ ਲਈ ਕਿ ਭਾਈ ਤੁਸੀਂ ਇਹ ਕੰਮ ਕਰਨਾ ਹੈ, ਉਹ ਬੰਦਾ ਕੰਮ ਕਰ ਰਿਹਾ, ਪਰ ਕਰ ਰਿਹਾ ਆਪਣੀ ਮਰਜ਼ੀ ਦੇ ਨਾਲ, ਆਪਣੇ ਅਨੁਸਾਰ ਕੰਮ ਕਰ ਰਿਹਾ, ਆਪਣੀ ਮੱਤ ਦੇ ਅਨੁਸਾਰ ਕਰ ਰਿਹਾ। ਤੁਸੀਂ ਜਾਂਦੇ ਹੋ, ਤੁਸੀਂ ਦੇਖਦੇ ਹੋ, ਤੁਸੀਂ ਕਹਿੰਦੇ ਹੋ, ਨਾ ਨਾ ਭਾਈ, ਇਹ ਕੰਮ ਇਦਾਂ ਨਹੀਂ ਚੱਲਣਾ, ਇਦਾਂ ਕਰ। ਜਪ ਸਾਰੇ ਹੀ ਰਹੇ ਨੇ, ਪਰ ਮਹਾਰਾਜ ਕਹਿੰਦੇ ਨੇ ਇਦਾਂ ਜਪ ਜਿਵੇਂ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਆਪਣਾ ਆਪ ਸਮਰਪਿਤ ਕਰ ਦੇ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ, ਜਿਵੇਂ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ। ਬੰਦੇ ਦੇ ਲਈ ਇਹ ਗੱਲ ਕਰਨੀ ਬੜੀ ਬਹੁਤ ਮੁਸ਼ਕਲ ਹੈ, ਬਹੁਤ ਔਖਾ, ਬਹੁਤ ਔਖਾ। ਮਨੁੱਖ ਸਾਰਾ ਸਾਰਾ ਦਿਨ ਕੰਮ ਤੇ ਕਰ ਸਕਦਾ, ਪਰ ਸਾਰਾ ਦਿਨ ਬਾਣੀ ਨਹੀਂ ਪੜ੍ਹ ਸਕਦਾ। ਸਾਰਾ ਦਿਨ ਝੂਠ ਤੇ ਬੋਲ ਸਕਦਾ, ਪਰ ਸਾਰਾ ਦਿਨ ਸੱਚ ਨਹੀਂ ਬੋਲ ਸਕਦਾ। ਸਾਰਾ ਦਿਨ ਬੇਈਮਾਨੀ ਕਰ ਸਕਦਾ, ਸਾਰਾ ਦਿਨ ਪਰਉਪਕਾਰ ਨਹੀਂ ਕਰ ਸਕਦਾ। ਕਹਿੰਦਾ ਰੋਟੀਆਂ ਕਿੱਥੋਂ ਖਾਣੀਆਂ ਨੇ ਜੇ ਪਰਉਪਕਾਰ ਕਰਨ ਲੱਗ ਗਏ ਤੇ। ਇਹ ਮਹਾਰਾਜ ਕਹਿੰਦੇ ਨੇ, ਬਿਖਿਅਨ ਸਿਓ ਕਾਹੇ ਰਚਿਓ। ਬਿਖਿਆ ਕਹਿੰਦੇ ਨੇ ਜ਼ਹਿਰ ਨੂੰ। ਜ਼ਹਿਰ ਹੈ, ਸਭ ਕੁਝ ਜ਼ਹਿਰ ਹੈ। ਕਿਹੜੀਆਂ ਕਿਹੜੀਆਂ ਚੀਜ਼ਾਂ ਜ਼ਹਿਰ ਨੇ? ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਵਿੱਚੋਂ ਸਾਨੂੰ ਪਰਮਾਤਮਾ ਭੁੱਲ ਜਾਂਦਾ, ਉਹ ਕੋਈ ਵੀ ਚੀਜ਼ ਹੈ, ਉਹ ਜ਼ਹਿਰ ਹੈ। ਜਿੱਥੇ ਸਾਨੂੰ ਪਰਮਾਤਮਾ ਭੁੱਲ ਜਾਂਦਾ ਹੈ, ਫਿਰ ਸਾਡਾ ਜਿਹੜਾ ਜੀਵਨ ਹੈ ਉਹ ਡਗਮਗਾ ਜਾਂਦਾ ਹੈ, ਸਾਡੀ ਸੁਰਤੀ ਡਗਮਗਾ ਜਾਂਦੀ ਹੈ। ਤੇ ਜਦੋਂ ਸੁਰਤੀ ਡਗਮਗਾ ਜਾਂਦੀ ਹੈ, ਸਾਡੀਆਂ ਹਦਾਇਤਾਂ ਟੁੱਟ ਜਾਂਦੀਆਂ ਨੇ। ਫਿਰ ਬੰਦਾ ਇਤਨਾ ਜ਼ਿਆਦਾ ਪਾਪ ਕਰਦਾ ਹੈ, ਸਾਰੀਆਂ ਮਰਿਆਦਾ ਤੋੜ ਕੇ ਰੱਖ ਦਿੰਦਾ ਹੈ। ਮਹਾਰਾਜ ਕਹਿੰਦੇ ਨੇ, ਬਿਖਿਅਨ ਸਿਓ ਕਾਹੇ ਰਚਿਓ, ਨਿਮਖ ਨਾ ਹੋਵੋ ਉਦਾਸ। ਨਿਮਖ ਦੇ ਅਰਥ ਨੇ ਥੋੜੇ ਜਿਹੇ ਸਮੇਂ ਦੇ ਲਈ। ਇਹਦਾ ਮਤਲਬ 24 ਘੰਟੇ 24,000 ਸਵਾਸ ਤੇ 24,000 ਦੇ 24,000 ਸਵਾਸ ਪਾਪ ਕਰਨ ਦੇ ਵਿੱਚ ਬਤੀਤ ਕਰ ਦਿੱਤੇ, ਤੇ ਮਹਾਰਾਜ ਕਹਿੰਦੇ ਨੇ ਬਿਲਕੁਲ ਵੀ ਰਤਾ ਜਿੰਨਾ ਵੀ, ਛਿਣ ਮਾਤਰ ਵੀ ਤੇਰਾ ਮਨ ਉਦਾਸ ਨਹੀਂ ਹੋਇਆ ਇਹਨਾਂ ਤੋਂ। ਸਤਿਗੁਰੂ ਜੀ ਆਖਦੇ ਨੇ, ਕਹੋ ਨਾਨਕ ਭਜ ਹਰ ਮਨਾ, ਹੇ ਮੇਰੇ ਮਨ ਤੂੰ ਪਰਮਾਤਮਾ ਨੂੰ ਸਿਮਰ, ਪਰਮੇਸ਼ਰ ਨੂੰ ਸਿਮਰ, ਕਿਉਂਕਿ ਜੋ ਅਸੀਂ ਕੰਮ ਕਰ ਰਹੇ ਹਾਂ ਸਾਡੇ ਗਲ ਦੇ ਵਿੱਚ ਜਮਾਂ ਦੀ ਫਾਹੀ ਜ਼ਰੂਰ ਪਵੇਗੀ। ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਪਾਪ ਕਰ ਰਹੇ ਹਾਂ, ਇਹਦਾ ਨਤੀਜਾ ਮਾੜਾ ਹੈ।
ਸਤਿਗੁਰੂ ਜੀ ਫਰਮਾ ਰਹੇ ਨੇ, ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਜਮਾਂ ਦੀ ਫਾਹੀ ਉਹਨਾਂ ਦੇ ਗਲਾਂ ਦੇ ਵਿੱਚ ਨਹੀਂ ਪੈਂਦੀ ਜਿਹੜੇ ਪਰਮਾਤਮਾ ਨੂੰ, ਵਾਹਿਗੁਰੂ ਨੂੰ ਯਾਦ ਕਰਦੇ, ਚੇਤਾ ਕਰਦੇ, ਉਹ ਬਚ ਜਾਂਦੇ। ਜਿਹੜੇ ਇੱਕ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ। ਗੁਰੂ ਨਾਨਕ ਸਾਹਿਬ ਜੀ ਵੀ ਇਸ ਗੱਲ ਦੇ ਉੱਤੇ ਮੋਹਰ ਲਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਦੋਏ ਪੁੜ ਚੱਕੀ ਜੋੜ ਕੈ ਪੀਸਨ ਆਏ ਬਹਿਠ, ਜੋ ਦਰ ਰਹੇ ਸੇ ਉਬਰੇ ਨਾਨਕ ਅਜਬ ਡਿਠ। ਜਿਹੜੇ ਪਰਮਾਤਮਾ ਨੂੰ ਧਿਆਉਣਗੇ ਉਹ ਬਚ ਜਾਣਗੇ। ਜਿਹੜੇ ਵਾਹਿਗੁਰੂ ਜੀ ਨੂੰ ਯਾਦ ਕਰਨਗੇ ਉਹਨਾਂ ਦਾ ਵਾਹਿਗੁਰੂ ਆਪ ਰਖਵਾਲਾ ਹੋਵੇਗਾ। ਹਜ਼ੂਰ ਕਹਿੰਦੇ ਨੇ ਤਰਨਾਪੋ। ਤਰਨਾਪੋ ਦੇ ਅਰਥ ਨੇ ਜਵਾਨ ਅਵਸਥਾ, ਜਵਾਨੀ ਦੀ ਅਵਸਥਾ, ਜਿਸ ਅਵਸਥਾ ਦੇ ਵਿੱਚ ਜ਼ੋਰ ਹੈ ਪਰ ਸਮਝ ਨਹੀਂ। ਜ਼ੋਰ ਤੇ ਹੈ ਪਰ ਹੋਸ਼ ਨਹੀਂ, ਜ਼ੋਰ ਹੈ। ਤੇ ਜਿਸ ਜ਼ੋਰ ਦੇ ਵਿੱਚ ਹੋਸ਼ ਨਾ ਹੋਵੇ, ਉਹ ਜ਼ੋਰ ਕਿਦਾਂ ਦਾ ਹੁੰਦਾ ਹੈ? ਭਾਈ ਗੁਰਦਾਸ ਜੀ ਆਖਦੇ ਨੇ ਕਿ ਜਿਵੇਂ ਸ਼ਰਾਬੀ ਸ਼ਰਾਬ ਦੇ ਨਾਲ ਰੱਜੇ ਹੋਏ, ਉਹ ਆਪਣੇ ਘਰੇ ਪਰਤਦੇ ਨੇ ਵਾਪਸ ਜਾਣ ਦੇ ਲਈ। ਉਹ ਤਿੰਨੇ ਮਿੱਤਰ ਇਕੱਠੇ ਨੇ, ਬੇੜੀ ਦੇ ਵਿੱਚ ਸਵਾਰ ਹੁੰਦੇ ਨੇ, ਨਸ਼ਾ ਕੀਤਾ ਹੋਇਆ। ਉਹ ਬੇੜੀ ਦੇ ਚੱਪੂ ਮਾਰਦੇ ਨੇ, ਚੱਪੂ ਮਾਰਦਿਆਂ ਮਾਰਦਿਆਂ ਸੌਂ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਰਾਤ ਕਦੋਂ ਬਤੀਤ ਹੋ ਗਈ। ਦਿਨ ਚੜ੍ਹਦਾ ਹੈ, ਦੇਖਦੇ ਨੇ ਕਿੱਥੇ ਕੁ ਪਹੁੰਚ ਗਏ ਨੇ, ਤੇ ਪਤਾ ਲੱਗਦਾ ਹੈ ਕਿ ਜਿੱਥੇ ਤੁਰੇ ਸਾਂ ਉੱਥੇ ਹੀ ਆ, ਕੁਝ ਨਹੀਂ ਖੱਟਿਆ। ਉਹਦੇ ਪਿੱਛੇ ਕਾਰਨ ਕੀ? ਕਿ ਜਿਸ ਬੇੜੀ ਦੇ ਉੱਤੇ ਸਵਾਰ ਹੋਏ ਸਾਂ, ਉਹ ਬੇੜੀ ਪੱਤਣ ਦੇ ਨਾਲ ਹੀ ਲੱਗੀ ਹੋਈ ਸੀ, ਉਹਦੇ ਰੱਸੇ ਖੋਲ੍ਹਣੇ ਭੁੱਲ ਹੀ ਗਏ। ਇਸੇ ਤਰ੍ਹਾਂ ਜਵਾਨੀ ਜਿਹੜੀ ਹੈ, ਜਾਂ ਤੇ ਅਗਿਆਨਤਾ ਦੇ ਨਾਲ ਜੁੜੀ ਹੈ ਜਾਂ ਹੰਕਾਰ ਦੇ ਨਾਲ ਜੁੜੀ ਹੈ। ਜਦੋਂ ਤੱਕ ਅਸੀਂ ਉਹਦੇ ਰੱਸੇ ਨਹੀਂ ਖੋਲ੍ਹਦੇ, ਅਸੀਂ ਕਿਸੇ ਵੀ ਮਾਰਗ ਦੇ ਉੱਤੇ ਨਹੀਂ ਪਹੁੰਚ ਸਕਦੇ। ਮਹਾਰਾਜ ਕਹਿੰਦੇ ਨੇ ਤਰਨਾਪੋ, ਜਵਾਨ ਅਵਸਥਾ, ਜਵਾਨੀ ਦੀ ਅਵਸਥਾ ਇਦਾਂ ਹੀ ਗਈ, ਭੁਇਆਂ ਦੇ ਪਾ, ਮੁਖ ਤੋਂ ਮੁਖ ਨਹੀਂ, ਪਤਾ ਹੀ ਨਹੀਂ ਲੱਗਿਆ ਜਵਾਨੀ ਕਦੋਂ ਚਲੀ ਗਈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਅਉਧ ਘਟੇ ਤਨ ਜੀਤ। ਸਮਾਂ ਨਿਕਲਦਾ ਗਿਆ, ਨਿਕਲਦਾ ਗਿਆ, ਪਤਾ ਹੀ ਨਹੀਂ ਲੱਗਿਆ ਜਵਾਨੀ ਕਿੱਧਰ ਚਲੀ ਗਈ। ਮਹਾਰਾਜ ਕਹਿ ਰਹੇ ਨੇ, ਲਿਓ ਜ਼ਰਾ ਤਨ ਜੀਤ, ਬੁਢੇਪੇ ਨੇ ਇਸ ਤਨ ਨੂੰ ਜਿੱਤ ਲਿਆ, ਜਵਾਨੀ ਹਾਰ ਗਈ। ਗੁਰੂ ਨਾਨਕ ਸਾਹਿਬ ਵੀ ਇਹ ਗੱਲ ਆਖਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਜਰ ਆਈ ਜੋਬਨ ਹਾਰਿਆ। ਜਰ ਬੁਢੇਪਾ, ਜਦੋਂ ਬੁਢੇਪਾ ਆ ਜਾਂਦਾ, ਜਵਾਨੀ ਹਾਰ ਜਾਂਦੀ ਹੈ। ਹਾਲਾਂਕਿ ਜਵਾਨੀ ਹਾਰਦੀ ਨਹੀਂ, ਪਰ ਇੱਥੇ ਆਣ ਕੇ ਹਾਰ ਜਾਂਦੀ ਹੈ। ਬੁਢੇਪਾ ਜਦੋਂ ਆ ਜਾਂਦਾ, ਜਵਾਨੀ ਨੂੰ ਜਾਣਾ ਪੈਂਦਾ ਹੈ। ਸਤਿਗੁਰੂ ਜੀ ਆਖਦੇ ਨੇ, ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਇਸ ਬੁਢੇਪੇ ਨੇ ਤੇਰੇ ਤਨ ਨੂੰ ਜਿੱਤ ਲਿਆ। ਹੁਣ ਉਹੀ ਤਨ ਸੀ ਜਿਹੜਾ ਭੱਜਿਆ ਫਿਰਦਾ ਸੀ, ਦੌੜਿਆ ਫਿਰਦਾ ਸੀ, ਜਿਹੜਾ ਕਾਬੂ ਨਹੀਂ ਸੀ ਆਉਂਦਾ ਕਿਸੇ ਦੇ। ਅੱਜ ਉਹੀ ਤਨ ਹੈ। ਫਰੀਦ ਸਾਹਿਬ ਕਹਿੰਦੇ ਨੇ, ਪਾਣੀ ਦਾ ਕੂਜਾ ਵੀ ਇੰਜ ਲੱਗਦਾ ਹੈ ਜੇ ਕੋਈ ਫੜਾਈ ਦੇਵੇ ਤੇ ਭਲਾ ਹੈ। ਕੂਜਾ ਵੀ ਇਦਾਂ ਲੱਗਦਾ ਜਿਵੇਂ ਬਹੁਤ ਦੂਰ। ਫਰੀਦਾ ਇੰਨੀ ਨਿੱਕੀ ਜੰਘੀ ਹੈ, ਇਹਨਾਂ ਲੱਤਾਂ ਦੇ ਨਾਲ ਕਹਿੰਦੇ ਨੇ ਥਲ ਵੀ ਗਏ, ਪਰਬਤਾਂ ਤੇ ਵੀ ਗਏ, ਜੰਗਲਾਂ ਦੇ ਵਿੱਚ ਵੀ ਗਏ, ਪਰ ਅੱਜ ਸਰ੍ਹਾਣੇ ਦੇ ਉੱਤੇ ਪਿਆ ਹੋਇਆ ਪਾਣੀ ਦਾ ਕੂਜਾ ਹੀ ਇੰਜ ਲੱਗਦਾ ਹੈ, ਸੌ ਕੋਹਾਂ ਥੀ ਓਮ, ਬੜੀ ਦੂਰ ਪਿਆ ਹੋਇਆ।
ਜਵਾਨੀ ਚਲੀ ਗਈ, ਬੁਢੇਪੇ ਨੇ ਤਨ ਨੂੰ ਜਿੱਤ ਲਿਆ। ਕਹੋ ਨਾਨਕ ਭਜ ਹਰ ਮਨਾ, ਅਉਧ ਜਾਤ ਹੈ ਬੀਤ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਕਿਹੜੀ ਉਡੀਕ ਕਰ ਰਿਹਾ? ਜਵਾਨੀ ਚਲੀ ਗਈ ਹੈ, ਬੁਢੇਪਾ ਜਾ ਰਿਹਾ ਹੈ, ਤੂੰ ਕਿਸ ਉਡੀਕ ਦੇ ਵਿੱਚ?